ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਜਿਉਂ-ਜਿਉਂ ਸਿਮਰਨ ਦੀ ਮੰਜ਼ਿਲ ਹੋਈ, ਤਿਉਂ-ਤਿਉਂ ਮਾਨੋ ਇੱਕ ਆਕਾਸ਼ ਵਿੱਚੋਂ ਲੰਘ ਦੂਜੇ ਆਕਾਸ਼ ਚੜ੍ਹਦਾ ਗਿਆ ਤੇ ਦੂਜੇ ਵਿੱਚੋਂ ਤੀਜੇ ਵਿੱਚ। ਇਸ ਤਰ੍ਹਾਂ ਬੇਅੰਤ ਬੇਅੰਤ ਆਕਾਸ਼ ਟੱਪੇ। ਬੇਅੰਤ ਆਕਾਸ਼ ਟੱਪ ਮੈਂ ਇੱਕ ਦਿਨ ਵੱਡੇ ਦੋ ਰਾਹੇ ਤੇ ਜਾ ਪੁੱਜਾ। ਇੱਥੇ ਦੋ ਰਸਤੇ ਨਿਖਰਦੇ ਸਨ। ਇੱਕ ਰਸਤਾ ਤਾਂ ਉੱਪਰ ਵੱਲ ਚੜ੍ਹਦਾ ਸੀ ਤੇ ਦੂਜਾ ਹੇਰ ਫੇਰ ਪਾ ਕੇ ਹੇਠਾਂ ਆਉਂਦਾ ਸੀ। ਇਸ ਦੋ ਰਾਹੇ ਉੱਪਰ ਮੈਨੂੰ ਯਾਦ ਹੈ, ਮੈਨੂੰ ਮੇਰੇ ਪਿਆਰੇ ਮਹਾਕਿਰਪਾਲੂ ਪਿਤਾ ਗੁਰੂ ਅਮਰਦੇਵ ਜੀ ਆ ਮਿਲੇ। ਰੱਬੀ ਰੌਂ ਵਿੱਚ ਮਸਤ, ਰੰਗ ਨਾਲ ਰੰਗੇ ਹੋਏ, ਨੂਰੋ ਨੂਰ।
ਉਹਨਾਂ ਦੀ ਬਾਣੀ ਮਿਲੀ ਹੈ ਨਾ, ਬਾਣੀ।
ਪਰ ਨੂਰ ਹੋਣ ਉੱਪਰ ਵੀ ਉਹਨਾਂ ਦੀ ਸਵਰਨੜੀ ਦੇਹੀ ਵਿੱਚ ਮੋਮ ਵਰਗਾ ਨਰਮ ਦਿਲ, ਜੋ ਆਪਣੇ ਗੁਰਸਿੱਖਾਂ ਦੀ ਬਿਰਹੋਂ ਦੀ ਅੱਗ ਨਾਲ ਝਟਪਟ ਸੰਵਰ ਜਾਂਦਾ ਸੀ। ਮੈਂ ਉਹਨਾਂ ਨੂੰ ਅਗਾਂਹ ਦਾ ਰਸਤਾ ਪੁੱਛਿਆ। ਮੈਂ ਬੱਚਾ ਸਾਂ, ਬਾਲਕ ਸਾਂ, ਘਾਟੀ ਔਖੀ ਸੀ। ਪਰਮ ਪਿਤਾ ਜੀ ਨੇ ਬੱਚੀ ਨੂੰ, ਭੁੱਲੀ ਰੂਹ ਜਿੰਦੜੀ ਨੂੰ ਉਂਗਲ ਲਾ ਲਿਆ ਤੇ ਜਿਸ ਤਰ੍ਹਾਂ ਬਾਪ ਆਪਣੀ ਪੁੱਤਰੀ ਨੂੰ ਗਲ ਲਾਉਂਦਾ ਹੈ, ਉਸੇ ਤਰ੍ਹਾਂ ਗਲ ਲਾ ਮੈਨੂੰ ਚੁੰਮਿਆ। ਪਰ ਬੱਚੀ ਮੈਲੀ ਕੁਚੈਲੀ ਸੀ, ਰੋਂਦੀ ਸੀ ਤੇ ਰੋ ਰੋ ਕੇ ਬੇਬਲ ਹੁੰਦੀ ਸੀ। ਮੈਨੂੰ ਯਾਦ ਹੈ ਜੋ ਰੋ ਰੋ ਕੇ ਉਸਦੀਆਂ ਘਿੱਗੀਆਂ ਵਹਿ ਗਈਆਂ। ਫਿਰ ਰੋਈ ਤੇ ਜਰਾ ਬੇਹੋਸ਼ ਹੋ ਗਈ। ਜਦ ਹੋਸ਼ ਆਉਣ ਤੇ ਅੱਖਾਂ ਖੁੱਲੀਆਂ ਤਾਂ ਕੀ ਦੇਖਦੀ ਹੈ ਜੋ ਅਸਾਂ ਕਿਰਪਾਲੂ ਪਿਤਾ ਦੀ ਗੋਦ ਵਿੱਚ ਹੀ ਹੈ ਤੇ ਮਿਹਰ ਦੀ ਝੜੀ ਉਸ ਉੱਪਰ ਹੋ ਰਹੀ ਹੈ। ਮਿਹਰ ਦੇ ਪ੍ਰਾਣ ਉੱਠ ਕੇ ਚਰਨ ਕਮਲ ਗੁਰਾਂ ਜੀ ਦੇ ਤਰਸ ਕੇ ਨਿਮਾਣੀ ਨਿਤਾਣੀ ਭੁੱਲੜ ਬੱਚੀ ਪਿਤਾ ਕੋਲੋਂ ਪ੍ਰੀਤਮ ਦੇ ਮਿਲਣ ਦਾ ਰਾਹ ਫਿਰ ਪੁੱਛਣ ਲੱਗੀ। ਪਿਤਾ ਜੀ ਨੇ ਫਿਰ ਕੰਠ ਲਾਇਆ ਤੇ ਪਿਆਰ ਨਾਲ ਬੱਚੀ ਨੂੰ ਦੱਸਣ ਲੱਗੇ। ਆਪਣੇ ਪਿਰ ਕੇ ਰੰਗ ਰਤੀ ਮੋਈਏ ਸੋਭਾ ਬੰਤੀ ਨਾਰੇ,
ਹਾਂ, ਬਾਣੀ ਭਾਈ, ਬਾਣੀ ਹੈ। ਹੂੰ
ਸੱਚੇ ਸ਼ਬਦ ਮਿਲ ਰਹੀ ਮੋਈਏ।
ਆਸਤੇ ਪੜੋ ਭਾਈ। ਹਾਂ,
ਆਪਣੇ ਪਿਰ ਕੇ ਰੰਗ ਰਤੀ ਮੋਈਏ ਸੋਭਾ ਬੰਤੀ ਨਾਰੇ,
ਮੋਈਏ, ਮੋਈਏ ਮੁਖਾਤਬ ਪਿਤਾ, ਮੋਈਏ, ਮੋਈਏ ਮਰ ਮਰੇ ਹੋਈ ਨੂੰ ਮੋਈਏ ਕਹਿੰਦੇ ਨਾ, ਤੇ ਉਹ ਮੁਖਾਤਬ। ਹੁਣ ਉਹ ਦੁਨੀਆ ਤੋਂ ਰੂਹ ਮੋਈ ਹੋਈ ਸੀ, ਦੁਨੀਆ ਤੋਂ ਛੱਡ ਕੇ, ਦੁਨੀਆ ਤੋਂ ਬੇਹੋਸ਼ ਹੋ ਕੇ ਮੋਈ ਹੋਈ ਸੀ, ਤਾਂ ਉਹਨੂੰ ਮੋਈਏ ਕਿਹਾ ਰੂਹ ਨੂੰ। ਹੂੰ ਦੁਨੀਆ ਤੋਂ ਮਰੀ ਹੋਈ। ਹੂੰ
ਸੱਚੇ ਸ਼ਬਦ ਮਿਲ ਰਹੀ ਮੋਈਏ, ਪਿਰ ਰਾਵੇ ਧਾਇ ਪਿਆਰੇ।
ਵਾਹ ਵਾਹ। ਹੂੰ
ਸੱਚੇ ਧਾਇ ਪਿਆਰੀ ਕੰਤ ਸਵਾਰੀ, ਹਰ ਹਰ ਸਿਉ ਨਿਹੁ ਰਚਾਇਆ, ਆਪ ਗਵਾਇਆ ਤਾਂ ਪਿਰ ਪਾਇਆ, ਗੁਰ ਕੇ ਸ਼ਬਦ ਸਮਾਇਆ। ਸਾ ਤਨ ਸ਼ਬਦ ਸੁਹਾਈ ਪ੍ਰੇਮ ਕਸਾਈ, ਅੰਤਰ ਪ੍ਰੀਤ ਪਿਆਰੀ। ਨਾਨਕ ਸਾਧਨ ਮੇਰ ਲਈ ਪਿਰ, ਆਪੇ ਸਾਚੇ ਸਾਹਿ ਸਵਾਰੀ। ਨਿਰਗੁਣ ਬੰਤੜੀਏ ਪਿਰ ਦੇਖ ਹਦੂਰੇ RAM, ਗੁਰਮੁਖ ਜਿਨੀ ਰਾਵਿਆ ਮੋਈਏ, ਪਿਰ ਰਵ ਰਿਹਾ ਭਰਪੂਰੇ RAM। ਪਿਰ ਰਵ ਰਿਹਾ ਭਰਪੂਰੇ ਵੇਖ ਹਜੂਰੇ, ਜੁਗ ਜੁਗ ਏਕੋ ਜਾਤਾ।
ਧੰਨ ਬਾਲੀ ਭੋਲੀ ਪੁਰ ਸਹਿਜ ਰਾਵੈ, ਮਿਲਿਆ ਕਰਮ ਵਿਧਾਤਾ। ਜਿਨ ਹਰ ਰਸ ਚਾਖਿਆ ਸ਼ਬਦ ਸੁਭਾਖਿਆ, ਹਰ ਸਰ ਰਹੀ ਭਰਪੂਰੇ। ਨਾਨਕ ਕਾਮਣ ਸਾ ਪਿਰ ਭਾਵੈ, ਸ਼ਬਦੇ ਰਹੇ ਹਜ਼ੂਰੇ।
ਹਾਂ,
ਸੁਹਾਗਣੀ ਜਾਏ ਪੁੱਛੋ ਮੋਈਏ, ਜਿਨੀ ਵਿੱਚੋਂ ਆਪ ਗਵਾਇਆ। ਪਿਰ ਕਾ ਹੁਕਮ ਨਾ ਪਾਇਓ ਮੋਈਏ, ਜਿਨੀ ਵਿੱਚੋਂ ਆਪ ਨਾ ਗਵਾਇਆ। ਜਿਨੀ ਆਪ ਗਵਾਇਆ ਤਿਨੀ ਪਿਰ ਪਾਇਆ। ਰੰਗ ਸਿਉ ਰਲੀਆਂ ਮਾਣੇ, ਸਦਾ ਰੰਗ ਰਾਤੀ ਸਹਿਜੇ ਮਾਤੀ, ਆਂਦਨ ਨਾਮ ਬਖਾਣੇ। ਹਉਮੈ ਮਾਰ ਮੋਈਏ,
ਇੱਕ ਇਹ ਨਾ ਇੱਕ ਇੱਕ ਤੁਕ ਜਿਹੜੀ ਹੈ ਕਿਤਨੀ ਕਿਤਨੀ ਕੀਮਤੀ ਹੈ। ਅਨਦਿਨ ਨਾਮ ਵਖਾਣੈ ਮੋਈਏ, ਹਰ ਤੁਕ ਦੇ ਵਿੱਚ ਮੋਈਏ, ਮਰੀ ਹੋਈ, ਹਉ ਤੋਂ ਮਰੀ ਹੋਈ। ਹੂੰ
ਆ ਜਿਨੀ ਆਪ ਗਵਾਇਆ ਤਿਨੀ ਪਿਰ ਪਾਇਆ।
ਹੂੰ
ਹਰ ਸਿਉ ਰਲੀਆਂ ਮਾਣੇ, ਸਦਾ ਰੰਗ ਰਾਤੀ ਸਹਿਜੇ ਮਾਤੀ, ਆਂਦਨ ਨਾਮ ਬਖਾਣੇ।
ਹੂੰ
ਹਉਮੈ ਮਾਰ ਮੋਈਏ, ਤੂੰ ਚੱਲ ਗੁਰ ਕੇ ਭਾਏ।
ਹੂੰ ਬਾਏ।
ਹਰ ਵਰ ਰਾਵੇ ਸਦਾ ਮੋਈਏ, ਨਿਜ ਘਰ ਵਾਸਾ ਪਾਏ। ਨਿਜ ਘਰ ਵਾਸਾ ਪਾਏ ਸ਼ਬਦ ਬੁਝਾਏ, ਸਦਾ ਸੁਹਾਗਣ ਨਾਰੀ। ਇਹ ਸਿੱਖਿਆ ਮੈਨੂੰ ਇਸ ਤਰ੍ਹਾਂ ਲੱਗੀ ਜਿਸ ਤਰ੍ਹਾਂ ਕੋਈ ਪ੍ਰੇਮ ਦੀਆਂ ਚਾਬਕਾਂ ਮਾਰਦਾ ਹੈ। ਨਹੀਂ ਨਹੀਂ, ਇਹ ਚਾਬਕਾਂ ਤਾਂ ਨਹੀਂ ਸਨ, ਇਹ ਤਾਂ ਫੱਟੜ ਜਿੰਦੜੀ ਨੂੰ ਮੱਲਮ ਲਾਉਣੀ ਸੀ। ਇਹ ਮੱਲਮਕਾਰੀ ਦੀ ਮੱਲਮ ਸੀ।
ਅਸੀਂ ਵੀ ਪੜ੍ਹਦੇ ਹਾਂ, ਲਾਉਂਦੇ ਹਾਂ।
ਜਿੱਥੇ ਲੱਗ ਜਾਵੇ ਚਮੜ ਜਾਂਦੀ ਸੀ ਤੇ ਤਦ ਉੱਠਦੀ ਸੀ ਜਦ ਜ਼ਖਮ ਭਰ ਜਾਵੇ।
ਹੂੰ ਹੂੰ।
ਜਦ ਮੱਲਮ ਦਾ ਪੂਰਾ ਨੁਸਖਾ ਮੈਨੂੰ ਯਾਦ ਨਹੀਂ, ਪਰ ਇਤਨਾ ਯਾਦ ਹੈ ਜੋ ਮੋਈਏ ਦਾ ਮੱਖਣ ਤੇ ਨਿਰਗੁਣ ਬੰਤੜੀਏ ਦਾ ਬੌਰਕ ਪਾਊਡਰ ਇਸ ਵਿੱਚ ਜ਼ਰੂਰ ਪੈਂਦਾ ਸੀ।
ਨਿਰਗੁਣ ਅੰਤਰੀ ਗੁਣ ਨਹੀਂ ਕੋਈ ਗਿਆਨ ਧਿਆਨ ਕੁਛ ਕਰਨਾ ਜਾਣਾ ਨਾ ਇਹਨੂੰ ਨਿਰਮਲ ਕਰਨੀ। ਜਦੋਂ ਇੱਥੇ ਆਇਆ ਹੈ, ਮੈਂ ਤਾਂ ਕੁਛ ਨਹੀਂ ਜਾਣਦਾ, ਅਸੀਂ ਗੁਣਾਂ ਨਾਲ ਭਰੇ ਪਏ ਹਾਂ, ਬੜੇ ਸਿਆਣੇ ਬਣੇ। ਨਿਰਗੁਣ ਅੰਤਰੀ ਹਮੇ ਹਾਂ ਮੋਈਏ ਹੂੰ ਮੋਈਏ ਕਿਵੇਂ? ਹਾਂ
ਇਸ ਮੱਲਮ ਦਾ ਪੂਰਾ ਪੂਰਾ ਨੁਸਖਾ ਮੈਨੂੰ ਯਾਦ ਨਹੀਂ, ਪਰ ਇਤਨਾ ਯਾਦ ਹੈ ਜੋ ਮੋਈਏ ਦਾ ਮੱਖਣ ਤੇ ਨਿਰਗੁਣ ਬੰਤੜੀਏ ਦਾ ਬੌਰਕ ਪਾਊਡਰ ਇਸ ਵਿੱਚ ਜ਼ਰੂਰ ਪੈਂਦਾ ਸੀ।
ਹੂੰ ਮੱਖਣ ਬੋਰਕ ਪਾਊਡਰ ਵਿੱਚ ਲਾ ਕੇ ਤੇ ਮੋਈਏ ਤੇ ਜ਼ਖਮ ਉਹ ਇਹ ਲੈਂਦੀ ਉਦੋਂ ਹੈ ਜਦੋਂ ਉਹ ਜ਼ਖਮ ਠੀਕ ਹੋਏ। ਹੂੰ
ਜਿਸ ਵੇਲੇ ਇਹ ਪ੍ਰੇਮ ਚਾਬਕ ਭੋਲੀ ਬਾਲੀ ਨੂੰ ਲੱਗਦੀ ਸੀ ਤਾਂ ਇਉਂ ਜਾਪਦਾ ਸੀ ਜੋ ਪਰਮ ਪਿਤਾ ਜੀ ਮੁੜ ਮੁੜ ਆਖਦੇ ਹਨ, ਹੇ ਮੋਈਏ, ਤੂੰ ਮਰ ਮਰ ਮਰ।
ਹੂੰ
ਪਰ ਇਹ ਮਾਰਨਾ ਜੀਭ ਜਾਂ ਜਿਸਮ ਨੂੰ ਮਾਰਨਾ ਨਹੀਂ ਸੀ।
ਹੂੰ
ਨਹੀਂ, ਹਉਮੈ ਮਾਰ ਮੋਈਏ, ਤੂੰ ਚੱਲ ਗੁਰ ਕੇ ਭਾਏ। ਪਿਰ ਕਾ ਹੁਕਮ ਨਾ ਪਾਇਓ ਮੋਈਏ, ਜਿਨੀ ਵਿੱਚੋਂ ਆਪ ਨਾ ਗਵਾਇਆ।
ਹੂੰ
ਹਾਂ ਜੀ, ਇਹ ਹਉਮੈ ਨੂੰ ਮਾਰਨਾ ਸੀ। ਪਤਾ ਨਹੀਂ ਇਹਨਾਂ ਤਿੰਨਾਂ ਅੱਖਰਾਂ ਮੋਈਏ ਵਿੱਚ ਕੀ ਜਾਦੂ ਭਰਿਆ ਹੋਇਆ ਸੀ, ਇਹ ਮੈਨੂੰ ਮਿੱਠੇ ਲੱਗਦੇ ਸਨ। ਜਿਸ ਤਰ੍ਹਾਂ ਪਿਤਾ ਆਪਣੇ ਪੁੱਤਰ ਨੂੰ ਪਿਆਰ ਨਾਲ ਪੁੱਤਰੀ ਆਖਦਾ ਹੈ, ਗਾਛੇ ਪੁੱਤਰੀ ਰਾਜਕੁਮਾਰ।
ਹੂੰ ਹੂੰ।
ਜਿਸ ਤਰ੍ਹਾਂ ਪਤੀ ਆਪਣੀ ਇਸਤਰੀ ਨੂੰ ਪਿਆਰੜੀ ਆਖਦਾ ਹੈ, ਇਸੇ ਤਰ੍ਹਾਂ ਮੋਈਏ ਡਾਢਾ ਪ੍ਰੇਮ ਭਰਿਆ ਵਾਕ ਸੀ। ਉੱਤੋਂ ਤਾਂ ਇਉਂ ਨਜ਼ਰ ਆਉਂਦਾ ਸੀ ਜੋ ਇਹ ਮਰਨਾ ਹੈ, ਪਰ ਦਿਲੋਂ ਇਉਂ ਨਜ਼ਰ ਆਉਂਦਾ ਸੀ ਜਿਸ ਤਰ੍ਹਾਂ ਪਿਤਾ ਜੀ ਆਖ ਰਹੇ ਹਨ, ਹੇ ਮੋਈਏ, ਤੂੰ ਮਰ ਕੇ ਜੀ, ਜੀ ਸਦਾ ਜੀ, ਕਿਉਂਕਿ ਇਸ ਰਸਤੇ ਜ਼ਿੰਦਗੀ ਦਾ ਰਾਹ ਹੈ, ਇਹੋ ਰਾਹ ਅੰਮ੍ਰਿਤ ਕੁੰਡ ਨੂੰ ਜਾਂਦਾ ਹੈ। ਹਾਂ ਜੀ, ਮੋਈਏ ਦਾ ਵਾਕ ਮੈਨੂੰ ਇਸ ਅਵਸਥਾ ਵਿੱਚ ਮਾਖਿਓਂ ਜਿੱਡਾ ਮਿੱਠਾ ਲੱਗਦਾ ਸੀ। ਹਾਂ ਜੀ, ਇਹ ਸੱਚਮੁੱਚ ਜੀਵਨ ਗੁੜ੍ਹਤੀ ਹੈ। ਤੇ ਨਿਰਗੁਣ ਬੰਤੜੀਏ ਵੀ ਮੁੜ ਮੁੜ ਮੈਨੂੰ ਇਹੋ ਹੀ ਉਪਦੇਸ਼ ਦਿੰਦਾ ਸੀ ਕਿ ਆਖਦਾ ਸੀ ਕਿ ਜਦ ਤੋਣੀ ਤੈਨੂੰ ਆਪਣੇ ਗੁਣਾਂ ਦਾ ਅਭਿਮਾਨ ਹੈ, ਤੈਨੂੰ ਬੀ ਏ ਐਮ ਏ ਦਾ ਅਭਿਮਾਨ ਹੈ, ਤੈਨੂੰ ਨੌਕਰੀ ਚਾਕਰੀ ਤੇ ਡਿਗਰੀਆਂ ਦਾ ਅਭਿਮਾਨ ਹੈ, ਤੈਨੂੰ ਆਪਣੇ ਰਥਾਂ, ਹਾਥੀਆਂ ਤੇ ਘੋੜਿਆਂ ਦਾ ਅਭਿਮਾਨ ਹੈ, ਤੈਨੂੰ ਪੁੱਤਰਾਂ, ਧੀਆਂ, ਸਾਕ ਸੰਬੰਧੀਆਂ ਅਤੇ ਹੋਰ ਧੜਿਆਂ ਦਾ ਅਭਿਮਾਨ ਹੈ, ਤਦ ਤੋੜੀ ਵਾਹਿਗੁਰੂ ਤੇਰੇ ਕੋਲੋਂ ਕਰੋੜਾਂ ਕੋਹ ਦੂਰ ਹੈ।
ਹੂੰ
ਇਹ ਅਭਿਮਾਨ ਮਾਨੋ ਤੇਰੇ ਗਲ ਵਿੱਚ ਲੋਹੇ ਦੀਆਂ ਜੰਜੀਰਾਂ ਹਨ, ਇਹ ਹਉਮੈ ਮਾਨੋ ਤੇਰੇ ਪੈਰੀਂ ਬੇੜੀਆਂ ਹਨ, ਇਹ ਅਭਿਮਾਨ ਮਾਨੋ ਕਿਸ਼ਤੀ ਵਿੱਚ ਵੱਟੇ ਹਨ ਜੋ ਉਸ ਨੂੰ ਡੋਬ ਰਹੇ ਹਨ। ਇਹ ਹਉਮੈ ਤੇਰਾ ਇਤਨਾ ਗੁੱਝਾ ਬੈਰੀ ਹੈ ਜਿਤਨੀ ਕਿ ਗੁੱਝੀ ਬਸੰਤਰ ਜੋ ਲੱਕੜੀ ਵਿੱਚ ਲੁਕੀ ਰਹਿੰਦੀ ਹੈ ਤੇ ਆਪਣੇ ਵਕਤ ਉੱਪਰ।
ਅੰਦਰ ਲੱਕੜ ਦਾ ਅਰਥ ਦਿਸਦੀ ਨਹੀਂ, ਪਰ ਲੁਕੀ ਹੈ, ਪਰ ਹੈ ਤਾਂ ਇਹ ਨਹੀਂ, ਇਸੇ ਨੂੰ ਸਾੜਨਾ, ਇਸ ਲੱਕੜ ਨੂੰ ਜਿਹੜੀ ਲੁਕੀ ਹੋਈ ਅੱਗ ਵਿੱਚ ਹੈਗੀ, ਉਸੇ ਨੇ ਇਸ ਲੱਕੜ ਨੂੰ ਸਾੜਨਾ। ਜਿਹੜੀ ਸਾਡੀ ਹਉਮੈ ਹੈ, ਸਾਡੇ ਅੰਦਰ ਹੈ, ਦਿਸਦੀ ਹੈ ਨਹੀਂ, ਇਹੀ ਦਿਨ ਰਾਤ ਸਾਨੂੰ ਦੁਖੀ ਕਰ ਰਹੀ ਹੈ, ਸਾਨੂੰ ਸਾੜ ਰਹੀ ਹੈ। ਈਰਖਾ, ਦੁਆਇ, ਤ੍ਰਿਸ਼ਨਾ ਨਾਲ ਸਾੜ ਰਹੀ, ਦਿਨ ਰਾਤ ਅੰਦਰ ਅੰਦਰ ਸਾੜ ਰਹੀ ਹੈ। ਹੂੰ
ਇਹ ਹਉਮੈ ਤੇਰਾ ਇਤਨਾ ਗੁੱਝਾ ਬੈਰੀ ਹੈ ਜਿਤਨੀ ਕਿ ਗੁੱਝੀ ਬਸੰਤਰ ਜੋ ਲੱਕੜੀ ਵਿੱਚ ਲੁਕੀ ਰਹਿੰਦੀ ਹੈ ਤੇ ਆਪਣੇ ਵਕਤ ਉੱਪਰ ਜੰਗਲ ਦੇ ਜੰਗਲ ਸਾੜ ਛੱਡਦੀ ਹੈ।
ਹੂੰ
ਮੋਈਏ ਇਹਨਾਂ
ਉਹ ਤਾਂ ਕਦੇ ਉਹ ਕਦੇ ਕਦੇ ਸਾੜਦੀ ਹੋਊਗੀ, ਇਸੇ ਰੋਜ਼ ਸਾੜਦੀ, ਦਿਨ ਰਾਤ ਸਾੜਦੇ।
ਮੋਈਏ ਇਹਨਾਂ ਅਭਿਮਾਨਾਂ ਨੂੰ ਮਾਰ, ਗੁਣਾਂ ਨੂੰ ਛੱਡ ਕੇ ਔਗੁਣਾਂ ਨੂੰ ਨਹੀਂ ਪਕੜਨਾ।
ਹੂੰ
ਨਹੀਂ, ਗੁਣ ਔਗੁਣ ਦੋਹਾਂ ਤੋਂ ਪਾਰ ਨਿਰਗੁਣ ਬੰਤੜੀ ਬਣਨਾ ਹੈ, ਕਿਉਂਕਿ ਧੁੱਪ ਛਾਂ ਦੋਵੇਂ ਬੰਧਨ ਹਨ।
ਬੰਦ।
ਔਗੁਣਾਂ ਦੀਆਂ ਬੇੜੀਆਂ ਤਾਂ ਲੋਹੇ ਦੀਆਂ ਹੁੰਦੀਆਂ ਹਨ ਜੋ ਜੇਲ੍ਹ ਖਾਨੇ ਦੇ ਕੈਦੀਆਂ ਨੂੰ ਪਾਈ ਦੀਆਂ ਹਨ, ਪਰ ਗੁਣਾਂ ਦੀਆਂ ਬੇੜੀਆਂ ਸੋਨੇ ਦੀਆਂ ਹਨ ਜੋ ਰਾਜੇ ਮਹਾਰਾਜੇ ਪੰਡਤਾਂ ਨੂੰ ਪੈਂਦੀਆਂ ਹਨ।
ਹੂੰ ਬੰਧਨ ਗਿਆਨੀ ਗਿਆਨੀ ਹੈ ਬੇੜੀ।
ਪਰ ਬੇੜੀਆਂ ਬੇੜੀਆਂ ਹੀ ਹਨ, ਭਾਵੇਂ ਲੋਹੇ ਦੀਆਂ ਹੋਣ ਭਾਵੇਂ ਸੋਨੇ ਦੀਆਂ। ਇਸ ਕਰਕੇ ਅਸਾਂ ਲੋਹੇ ਤੇ ਸੋਨੇ ਦੀਆਂ ਬੇੜੀਆਂ ਤੋਂ ਪਾਰ ਟੱਪਣਾ ਹੈ।